ਪਾਜਲ ਕਦੇ ਸਰਹੱਦੀ ਪਿੰਡ ਰੇਤੇਵਾਲੀ ਪੈਣੀ ਦੇ ਵਸਨੀਕ ਪਿਛਲੇ ਕਈ ਮਹੀਨਿਆਂ ਤੋਂ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਨਰਕ ਭਰੀ ਜ਼ਿੰਦਗੀ ਜਿਉਉਣ ਲਈ ਮਜਬੂਰ ਹਨ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਸੀਵਰੇਜ ਪਾਉਣ ਦਾ ਕੰਮ ਤਾਂ ਸ਼ੁਰੂ ਹੋਇਆ ਪਰ ਅਜੇ ਤੱਕ ਇਸ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਗੰਦਾ ਪਾਣੀ ਗਲੀਆਂ ਵਿੱਚ ਜਮਾ ਹੋ ਜਾਣ ਕਾਰਨ ਲੋਕਾਂ ਦਾ ਪੈਦਲ ਚੱਲਣਾ ਵੀ ਮੁਸ਼ਕਲ ਹੋ ਗਿਆ ਹੈ ਬਿਮਾਰੀ ਜਾਂ ਐਮਰਜੈਂਸੀ ਦੀ ਹਾਲਤ ਵਿੱਚ ਤਾਂ ਦਿੱਕਤ ਹੋਰ ਵੀ ਵੱਧ ਜਾਂਦੀ ਹੈ ਉਨ੍ਹਾਂ ਦਾ ਕਹਿਣਾ ਹੈ ਕਿ ਨਿਕਾਸੀ ਨਾ ਹੋਣ ਕਾਰਨ ਇਹ ਗੰਦਾ ਪਾਣੀ ਹੁਣ ਖੇਤਾਂ ਵੱਲ ਜਾ ਰਿਹਾ ਹੈ ਜਿਸ ਨਾਲ ਫਸਲਾਂ ਦਾ ਨੁਕਸਾਨ ਵੀ ਹੋ ਰਿਹਾ ਹੈ ਪਿੰਡ ਵਾਸੀਆਂ ਨੇ ਇਸ ਸਮੱਸਿਆ ਤੇ ਜਲਦੀ ਹੱਲ ਕਰਨ ਦੀ ਮੰਗ ਕੀਤੀ ਹੈ ਇਹ 7ਵੇਂ ਮਹੀਨੇ ਦਾ ਇਹ ਸਾਰਾ ਪਟਾ ਖੋਈ ਗਈ ਕੀਤੀ ਵੀ 7ਵੇਂ ਮਹੀਨੇ ਤੱਕ ਇਹਨਾਂ ਦਾ ਕੋਈ ਵਾਲੀ ਵਰਸ ਨਹੀਂ ਬਣਿਆ ਅਸੀਂ ਤਾਂ ਰਾਤ ਨੂੰ ਵੀ ਟਪਣਾ ਸਾਨੂੰ ਕੋਈ ਜੀ ਮਤਲਬ ਪਰੇਸ਼ਾਨੀ ਹੋ ਜਾਵੇ ਤਾਂ ਰਾਤ ਨੂੰ ਵੀ ਟਪਣਾ ਔਖਾ ਹੈ ਤੇ ਦਿਨੇ ਦਾ ਅਸੀਂ ਆ ਹੁਣ ਵਹਿੰਦੇ ਬਹਨੇ ਆ ਸਾਰਾ ਪਾਣੀ ਪਾਣੀ ਫਿਰਦਾ ਹੈ ਦੱਸੋ ਅਸੀਂ ਹੁਣ ਕਿਹੜੇ ਬਾਥੂ ਡੱਬੀਏ ਸਾਨੂੰ ਦਾ 25 ਵਾਲਾ ਵੀ ਪਾਣੀ ਮਾਰ ਗਿਆ ਤੇ ਹੁਣ 26 ਵਾਲੇ ਜ ਵੀ ਪੈਰ ਪੈਣ ਵਾਲਾ ਤੇ ਉੱਤੇ ਕੇਚਰੀ ਵਾਲਾਂ ਦਾ ਵੇਖ ਲਓ ਭਗਵੰਤ ਮਾਨ ਜੀ ਨੇ ਬਹੁਤ ਅੱਛਾ ਕੰਮ ਕਰ ਦਿਆ ਐ ਕ੍ਰਾਂਤੀ ਲਿਆ ਦਿਆ ਆਹ ਕ੍ਰਾਂਤੀ ਆਈ ਪਈ ਏ ਜਿਹੜੀ ਕ੍ਰਾਂਤੀ ਆਈ ਏ ਨਾ ਉਹ ਅਟਲ ਬਿਆਰੀ ਆਵਾਜ਼ ਭਾਈਗਾ ਉਹ ਆਂਦਾ ਸ਼ਾਂਤੀ ਸ਼ਾਂਤੀ ਏ ਕ੍ਰਾਂਤੀ ਕ੍ਰਾਂਤੀ ਓ ਪਤਾ ਨਹੀਂ ਕਿਹੜੀ ਕ੍ਰਾਂਤੀ ਸਾਨੂੰ ਚਾਹਦੇ ਨੇ ਤੇ ਕਿਹੜੀ ਕ੍ਰਾਂਤੀ ਜੇ ਨਹੀਂ ਸਾਨੂੰ ਲਿਜਾਣੇ ਆਹ ਕ੍ਰਾਂਤੀ ਆਈ ਪਈ ਆ ਜਿਹੜੀ ਆ ਕ੍ਰਾਂਤੀ ਹੁਣ ਅਸੀਂ ਆ ਸ਼ਾਮ ਸਵੇਰੇ ਗੰਦੇ ਪਾਣੀ ਚ ਡੱਪਈਦਾ ਆਹ ਕ੍ਰਾਂਤੀ ਆ ਗਈ ਏ ਸਾਨੂੰ ਕਹਿੰਦੇ ਨੂੰ ਵੀ ਇਹ ਠੇਕਾ ਦਿੱਤਾ ਗਿਆ ਅੱਛਾ ਤੇ ਠੇਕੇਦਾਰ ਨੇ ਤਾਂ ਆਇਆ ਘਰੀ ਪੈਪਾ ਪੂਪਾ ਇਆ ਪਾ ਦਿੱਤੀਆਂ ਨੂੰ ਆ ਹੁਣ ਸਾਰਾ ਨਾ ਤਾਂ ਇਹਦੀ ਕੋਈ ਪਾਣੀ ਦੀ ਨਿਕਾਸੀ ਏ ਨਾ ਕੋਈ ਇਹਨਾਂ ਦਾ ਕੋਈ ਹੱਲ ਏ ਆ ਹੱਲ ਆ ਹੱਲ ਹੋਇਆ ਪਿਆ ਜਿਵੇਂ ਆ ਹੋਇਆ ਬੈ ਪਾਜੀ ਦਾ ਬੜੇ ਔਖੇ ਹੋਏ ਖੜੇ ਸਰਪੰਚ ਆਂਦਾ ਮੈਨੂੰ ਅੱਗੂ ਕੋਈ ਚਵਾਨੀ ਮਿਲੇ ਤਾਂ ਮੈਂ ਚਵਾਨੀ ਲਾਵਾਂ ਕੋ ਅੱਗੂ ਕੋ ਨੂੰ ਕੋ ਨਹੀਂ ਮਿਲਦੇ ਉਹ ਵਗਾ ਹੁਣ ਆਦੇ ਤਾਂ ਘਰ ਕੋ ਲਾਵਣ ਹੋ ਰਹੀ ਆ ਤੇ ਉਹ ਠੇਕੇਦਾਰ ਦਾ ਨਾਮ ਲੈਂਦਾ ਠੇਕੇਦਾਰਾਂ ਦਾ ਮੇਰਾ ਠੇਕਾ ਪੂਰਾ ਹੋ ਗਿਆ ਹੁਣ ਉਹਨਾਂ ਦਾ ਵੀ ਠੇਕਾ ਪੂਰਾ ਹੋ ਗਿਆ ਸਰਪੰਚ ਦਾ ਵੀ ਕੰਮ ਪੂਰਾ ਹੋ ਗਿਆ ਤੇ ਸਾਡਾ ਹੁਣ ਕਿਹੜੇ ਪਾਸੇ ਜਾਈਏ ਅਸੀਂ ਅਸੀਂ ਇਹਦੇ ਬਾਰੇ ਮੰਗੇ ਕਰਨੇ ਵੀ ਸਾਡਾ ਇਹ ਚਲਾਇਆ ਜਾਵੇ ਤੇ ਪਾਣੀ ਦੀ ਨਿਕਾਸੀ ਕੀਤੀ ਜਾਵੇ ਤੇ ਸਾਨੂੰ ਜਿਹੜੀ ਕ੍ਰਾਂਤੀ ਆਂਦੇ ਬਿਨ ਉਹ ਕ੍ਰਾਂਤੀ ਦੇ ਅਧਾਰੀਏ ਚ ਲਿਆਂਦਾ ਜਾਵੇ ਕ੍ਰਾਂਤੀ ਉਹ ਨਾਵੇ ਸਾਡੀ ਤਾਂ ਬਾਰ ਬਾਰ ਫਿਰਨੀ ਫਿਰਨੀ ਲੱਗੀ ਜਾਂਦੀ ਏ ਹੁਣ ਤਾਂ ਖੇਤਾਂ ਨੂੰ ਜਾ ਰਿਹਾ ਆਉਣਾ ਵੇਖੋ ਜੀ ਹਾਲਾਤ ਕੀ ਹੋਇਆ ਖੇਣੇ ਆ ਪੱਟੇ ਮਸੇਕ ਬਗੜੀਚੇ ਨੂੰ ਹੁਣਾ ਪੱਟੇ ਮੋ ਡੁੱਬੇ ਪੈਨੂ ਬੜਾ ਔਖਾ ਜੀ ਬਹੁਤ ਔਖਾ ਹੈ ਇਹ ਰਾਤ ਬਰਾਤੇ ਕਿਸੇ ਨੂੰ ਮੁਸ਼ਕਲ ਪੈ ਜਾਵੇ ਇਤ ਰਾਤ ਕੀ ਕਿਵੇਂ ਜੀਟ ਪਾਵੇਗਾ ਰਾਜ ਸਿੰਘ ਨਾਮ ਹੈ ਜੀ ਪਿੰਡ ਇੱਥੇ ਲਈ ਪੈਣੀ ਜਿਲ੍ਹਾ ਫਾਹਲਗਾ ਤੋਂ ਹਸਿਆ ਸਿਵਰੇਜ ਦੀ ਪ੍ਰੋਬਲਮ ਕਰਕੇ ਕਹ ਰਹੇ ਜੀ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ ਘੜੋ ਘੜ 6 ਮਹੀਨੇ ਪਲਸ ਹੋਣ ਵਾਲੇ ਹੋ ਗਏ ਇਹਨੂੰ ਸਟਾਰਟ ਕੀਤੇ ਨੂੰ ਤੇ ਲੇਕਿਨ ਅਜੇ ਤੱਕ ਇਹਦੀ ਨਿਕਾਸੀ ਨਹੀਂ ਹੋਈ ਗਈ ਪਾਣੀ ਦੀ ਇੱਕ ਇੱਕ ਤਾਂ ਸਿਵਰੇਜ ਬਹੁਤ ਗਲਤ ਪਾਇਆ ਗਿਆ ਹੈ ਕਿਸੇ ਪਾਸੇ ਕੋਈ ਇਹੋ ਜਿਹੇ ਜੋੜ ਅੱਗਾ ਜੜਨਾ ਲੀਕ ਹੋਈ ਜੀ ਸਾਰੇ ਜੋੜ ਲੀਕ ਅਗੇ ਜੇ ਹੁਣ ਇਹਦੇ ਬਾਰੇ ਠੇਕੇਦਾਰ ਨੂੰ ਗੱਲ ਕਰਦੇ ਆ ਉਹ ਸਰਪੰਚ ਦਾ ਨਾਮ ਲੈ ਰਹਿੰਦਾ ਹੈ ਕਿ ਸਰਪੰਚ ਨੇ ਕੰਮ ਪਲੀਟ ਕਰਨਾ ਹੈ ਜੇ ਸਰਪੰਚ ਨੂੰ ਕਹਿੰਨੇ ਆ ਉਹ ਠੇਕੇਦਾਰ ਦਾ ਨਾਮ ਲੈ ਰਹਿੰਦਾ ਜੀ ਹੁਣੇ ਦਾ ਕੋਈ ਹੱਲ ਪ੍ਰੋਪਰ ਹੱਲ ਤੋਂ ਹੋ ਨਹੀਂ ਰਿਹਾ ਆ ਪਹਿਲਾਂ ਪਾਣੀ ਰਿਹਾ ਤਾਂ ਸੀ ਪੱਠੇ ਬੜੇ ਲੇੜ ਬਜੀਚੇ ਹੁਣ ਬਜੀਚੇ ਤੇ ਹੁਣੇ ਸਾਡੇ ਸੀਵਰੇਜ ਦੇ ਪਾਣੀ ਨਾਲ ਹੀ ਭਰੀ ਚ ਰਹਿੰਦੇ ਜੀ ਬਹੁਤ ਮੁਸ਼ਕਲ ਆ ਰਹੀ ਜੇ ਇਸ ਬਾਰੇ ਤੇ ਉਸ ਦਿਨ ਐਮਬਲ ਸਾਹਿਬ ਵੀ ਆਏ ਨੇ ਉਹਨਾਂ ਨੇ ਵੀ ਇਹ ਚੀਜ਼ ਮੌਕਾ ਮੌਕੇ ਦੇ ਖਵਾ ਕੇ ਕਿਹਾ ਗਿਆ ਉਹ ਵੀ ਕਹਿੰਦੇ ਬਸ ਹੋ ਜਾਏਗਾ ਬਾ ਇਹਨਾਂ ਮਿੱਠੀ ਗੋਲੀ ਪਾ ਜਾਂਦੇ ਨੇ ਰੋਂਦਾ ਵਾਂ ਦਾ ਕੁਝ ਵੀ ਨਹੀਂ ਇਹ ਪਚਾਇਤ ਵੱਲੋਂ ਚੱਲ ਰਿਹਾ ਹੈ ਲੇਕਿਨ ਇਹ ਨਾਗਾ ਠੇਕਾ ਦਿੱਤਾ ਜਗਸੀਰ ਸਿੰਘ ਨਾਮ ਦਾ ਜੀ ਜਿਹੜਾ ਠੇਕੇਦਾਰ ਹੈਗਾ ਜੀ ਉਹ ਜਗਸੀਰ ਸਿੰਘ ਨੂੰ ਜਦੋਂ ਫੋਨ ਕਰਕੇ ਪੁੱਛਦੇ ਆ ਉਹ ਕਹਿੰਦਾ ਇਹ ਸਰਪੰਚ ਤੋਂ ਨੱਗਾ ਆ ਗਿਆ ਜਿੰਨਾ ਮੇਰੇ ਕੋਲ ਅਗਾ ਸੀ ਮੈਂ ਆਦਾ ਕੰਪਲੀਟ ਕਰਾ ਦਿੱਤਾ ਜੀ ਹਾਲਾਂਕਿ ਠੇਕੇਦਾਰ ਵੱਲੋਂ ਕੋਈ ਅੰਦੇ ਮਿੱਟੀ ਨਹੀਂ ਪਾਈ ਗਿਆ ਸੀ ਆਪ ਦੇ ਸਾਰੇ ਵੇੜੇ ਵੇੜੇ ਵਾਲੇ ਮੁੰਡੇ ਲੱਗ ਕੇ ਤਾਂ ਮਿੱਟੀ ਮਿੱਟੀ ਪਾ ਕੇ ਮਾੜਾ ਮੋਟਾ ਚਲਾਇਆ ਜੀ ਪੈਂਪ ਵਗੈਰਾ ਆਈ ਪਈ ਹੈ ਸਭ ਕੁਛ ਆ 20 25 ਦਿਨ ਹੋ ਗਏ ਜਿਹੜੀ ਅੱਗੇ 10 ਪੈਂਪਾ ਰਹਿੰਦੀ ਸੀ ਉਹ ਆ ਚੁੱਕੀਆਂ ਨੇ ਲੇਕ कोरोना ਕੀ ਕੀਤਾ ਉਹ ਜਿਹਨਾਂ ਦੇ ਘਰਾਂ ਦੇ ਸਾਹਮਣੇ ਕੀ ਉਹਨਾਂ ਨੇ ਵੋਟ ਦਿੱਤੀ ਹੁਣ ਉਹਦੇ ਕਰਨ ਬਹੁਤ ਮੁਸ਼ਕਲ ਆ ਰਹੀ ਜੀ ਕਿਉਂਕਿ ਰਾਤ ਨੂੰ ਇਧਰ ਸਾਨੂੰ ਨਾ ਸਾਡੇ ਕੋਲ ਪੈਦਲ ਲੰਘਿਆ ਜਾਂਦਾ ਬਾਈਕ ਵਗੈਰਾ ਤਾਂ ਕੀ ਜਾਣਾ ਜੀ ਤੁਸੀਂ ਆਲ ਵੇਖ ਹੀ ਰਹੇ ਹੋ ਜੀ ਪਹਿਲਾਂ ਇਸ ਤੋਂ ਪਹਿਲਾਂ ਵੀ ਚੱਲ ਰਿਹਾ ਸੀ ਪਰ ਹਫਤਾ ਹੋ ਗਿਆ ਉਹ ਹੁਣ ਜਦੋਂ ਦਾ ਸੀ ਉਹਨਾਂ ਨੇ ਖੇਲੀ ਦਾ ਪ੍ਰਬੰਧ ਕੀਤਾ ਜੀ ਉਸ ਤੋਂ ਬਾਅਦ ਜਦੋਂ ਉਹਨਾਂ ਬੰਦ ਕਰਤੀ ਹੁਣ ਇਹ ਦਿੱਕਤ ਆ ਰਹੀ ਜੀ ਇਹਦੇ ਬਾਰੇ ਇਹ ਕਹਿਣਾ ਜੇ ਇਹਨੂੰ ਕੋਈ ਹੱਲ ਕੀਤਾ ਜਾਂਦਾ ਨਾ ਨਿਕਾਸੀ ਕਿੱਧਰ ਹੁੰਦੀ ਹੈ ਤਾਂ ਕਰਨ ਨੇ ਇਹਨੂੰ ਪੱਟਣਾ ਆਦਾ ਪਹਿਲਾਂ ਵਰਗੀ ਜਿਵੇਂ ਸੜਕ ਆ ਗਈ ਹੋਵੇ ਸੜਕ ਸਾਨੂੰ ਬਣਾ ਦੇਣ ਬਸ